ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਸੂਜੀ ਦਾ ਹਲਵਾ। ਜਿਹੜਾ ਸੂਜੀ ਦਾ ਹਲਵਾ ਹੈਗਾ, ਇਹਨੂੰ ਆਪਾਂ ਸੂਜੀ ਦਾ ਕੜਾਹ ਵੀ ਕਹਿ ਦਿੰਦੇ ਆ। ਬਹੁਤ ਹੀ ਵਧੀਆ ਬਣੇਗਾ, ਬਹੁਤ ਹੀ ਦਾਣੇਦਾਰ ਬਣੇਗਾ। ਸਿਰਫ ਇੱਕ ਟ੍ਰਿਕ ਹੈਗੀ ਹੈ ਜਿਹੜੀ ਇਸ ਦੇ ਵਿੱਚ ਫੋਲੋ ਕਰਨੀ ਹੈ, ਉਹਦੇ ਨਾਲ ਜਿਹੜਾ ਸੂਜੀ ਦਾ ਹਲਵਾ ਹੈਗਾ ਬਹੁਤ ਦਾਣੇਦਾਰ, ਬਹੁਤ ਟੇਸਟੀ ਬਣ ਕੇ ਤਿਆਰ ਹੋਏਗਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੂਜੀ ਦਾ ਹਲਵਾ ਬਣਾਉਣ ਵਾਸਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਕੋਈ ਕੱਪ ਜਾਂ ਕਟੋਰੀ ਸੈੱਟ ਕਰ ਲਾਂਗੇ। ਆਪਾਂ ਇਸੇ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਲੈਣੀਆਂ ਨੇ। ਤੇ ਦੇਖੋ, ਇੱਕ ਕਟੋਰੀ ਇੱਥੇ ਮੈਂ ਸੂਜੀ ਲੈ ਲਿੱਤੀ ਹੋਈ ਏ। ਸੂਜੀ ਜਿਹੜੀ ਹੈਗੀ ਏ, ਤੁਸੀਂ ਬਰੀਕ ਮੋਟੀ ਕੋਈ ਵੀ ਇਸਤੇਮਾਲ ਕਰ ਸਕਦੇ ਹੋ। ਮੈਂ ਇੱਥੇ ਬਰੀਕ ਸੂਜੀ ਲਈ ਏ। ਤੇ ਸਭ ਤੋਂ ਪਹਿਲਾਂ ਆਪਾਂ ਇਸੇ ਕਟੋਰੀ ਦੇ ਹਿਸਾਬ ਨਾਲ ਚਾਸ਼ਨੀ ਬਣਾਵਾਂਗੇ। ਇੱਥੇ ਮੈਂ ਇੱਕ ਕਟੋਰੀ ਚੀਨੀ ਲੈ ਲਿੱਤੀ ਹੈ। ਜਿਹੜੀ ਕਟੋਰੀ ਦੇ ਨਾਲ ਮੈਂ ਸੂਜੀ ਲਈ ਹੈ, ਉਸੇ ਕਟੋਰੀ ਦੇ ਹਿਸਾਬ ਨਾਲ ਇੱਕ ਕਟੋਰੀ ਚੀਨੀ ਤੇ ਚਾਰ ਕਟੋਰੀਆਂ ਇੱਥੇ ਮੈਂ ਪਾਣੀ ਦੀਆਂ ਪਾ ਲਿੱਤੀਆਂ ਨੇ। ਤੇ ਹੁਣ ਇਸ ਨੂੰ ਆਪਾਂ ਮੈਲਟ ਹੋਣ ਲਈ ਰੱਖ ਦੇਵਾਂਗੇ। ਮੀਡੀਅਮ ਹਾਈ ਫਲੇਮ ਦੇ ਉੱਪਰ ਆਪਾਂ ਇਸ ਨੂੰ ਮੈਲਟ ਕਰਾਂਗੇ। ਕੋਈ ਵੀ ਇੱਕ ਤਾਰ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਣੀ ਆਪਾਂ। ਤੇ ਹੁਣ ਇਸ ਦੇ ਵਿੱਚ ਫਲੇਵਰ ਦੇ ਵਾਸਤੇ ਮੈਂ ਥੋੜੇ ਜਿਹੇ ਕੇਸਰ ਦੇ ਧਾਗੇ ਪਾਏ ਨੇ। ਇਸ ਦੇ ਨਾਲ ਫਲੇਵਰ ਵੀ ਵਧੀਆ ਆਉਂਦਾ ਤੇ ਸੂਜੀ ਦੇ ਹਲਵੇ ਦਾ ਜਿਹੜਾ ਕਲਰ ਹੈਗਾ ਉਹ ਵੀ ਚੇਂਜ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਵਿੱਚੋਂ ਦੀ ਇੱਕ ਦੋ ਵਾਰੀ ਮੈਂ ਇਸ ਨੂੰ ਹਿਲਾ ਲਿਆ ਸੀ ਤੇ ਮੀਡੀਅਮ ਹਾਈ ਫਲੇਮ ਦੇ ਉੱਪਰ ਜਿਹੜੀ ਇਹ ਚਾਸ਼ਨੀ ਹੈਗੀ ਹੈ ਬਣਾ ਕੇ ਤਿਆਰ ਕਰ ਲੈਣੀ ਹੈ। ਥੋੜਾ ਹੀ ਟਾਈਮ ਲੱਗਣਾ ਹੈ ਤੇ ਜਿਹੜੀ ਇਹ ਚੀਨੀ ਹੈਗੀ ਹੈ ਮੈਲਟ ਹੋ ਜਾਣੀ ਹੈ। ਦੇਖੋ, ਚੀਨੀ ਸਾਰੀ ਇੱਥੇ ਮੈਲਟ ਹੋ ਚੁੱਕੀ ਹੋਈ ਹੈ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਵਾਂਗੇ ਤੇ ਇਹਨੂੰ ਹੁਣ ਇੱਕ ਸਾਈਡ ਤੇ ਰੱਖ ਦਵਾਂਗੇ। ਤੇ ਹੁਣ ਇੱਧਰ ਆਪਾਂ ਸੂਜੀ ਨੂੰ ਪਹਿਲਾਂ ਭੁੰਨ ਲੈਂਦੇ ਆ। ਤੇ ਹੁਣ ਇੱਥੇ ਇੱਕ ਕੜਾਈ ਦੇ ਵਿੱਚ ਮੈਂ ਦੇਸੀ ਘਿਓ ਪਾਵਾਂਗੀ। ਪੂਰਾ ਦੇਸੀ ਘਿਓ ਹਜੇ ਇੱਥੇ ਨਹੀਂ ਪਾਣਾ, 2 ਵੱਡੇ ਚਮਚ ਹੀ ਦੇਸੀ ਘਿਓ ਦੇ ਪਾਵਾਂਗੇ। ਕਟੋਰੀ ਆਪਾਂ ਉਹੀ ਲਈਏ ਜਿਸ ਦੇ ਹਿਸਾਬ ਨਾਲ ਆਪਾਂ ਸੂਜੀ ਲਈਏ। ਇੱਕ ਕਟੋਰੀ ਘਿਓ ਮੈਂ ਇੱਥੇ ਰੱਖਿਆ ਹੋਇਆ, ਜਿਸ ਦੇ ਵਿੱਚੋਂ ਮੈਂ 2 ਵੱਡੇ ਚਮਚ ਜਿਹੜੇ ਹੈਗੇ ਨੇ ਘਿਓ ਦੇ ਪਾਏ ਨੇ ਤੇ ਬਾਕੀ ਦਾ ਘਿਓ ਬਾਅਦ ਵਿੱਚੋਂ ਇਸਤੇਮਾਲ ਕਰਾਂਗੇ। ਤੇ ਜਿਵੇਂ ਹੀ ਘਿਓ ਜਿਹੜਾ ਹੈਗਾ ਮੈਲਟ ਹੋਣਾ ਸ਼ੁਰੂ ਹੋ ਜਾਏਗਾ ਤੇ ਜਿਹੜੀ ਇੱਕ ਕਟੋਰੀ ਸੂਜੀ ਹੈਗੀ ਉਹ ਵੀ ਆਪਾਂ ਇਸ ਦੇ ਵਿੱਚ ਪਾ ਦੇਣੀ ਹੈ। ਤੇ ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਭੁੰਨਣਾ ਸ਼ੁਰੂ ਕਰਨਾ ਹੈ। ਤੇ ਬਸ ਜਦੋਂ ਵੀ ਹਲਵਾ ਬਣਾਉਣਾ ਹੈ, ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਆਪਾਂ ਇਸ ਨੂੰ ਹਿਲਾਉਣਾ ਬਿਲਕੁਲ ਨਹੀਂ ਛੱਡਣਾ, ਇਸ ਨੂੰ ਲਗਾਤਾਰ ਆਪਾਂ ਹਿਲਾਉਂਦੇ ਹੋਏ ਭੁੰਨੀ ਜਾਣਾ ਹੈ। ਤੇ ਤਕਰੀਬਨ ਪਹਿਲਾਂ ਤਾਂ ਆਪਾਂ ਇਸ ਨੂੰ 2 ਤੋਂ 3 ਮਿੰਟ ਲਈ ਹੀ ਭੁੰਨਦੇ ਜਾਵਾਂਗੇ।
ਬਹੁਤ ਜ਼ਿਆਦਾ ਦੇਰ ਲਈ ਆਪਾਂ ਇਸ ਨੂੰ ਨਹੀਂ ਭੁੰਨਣਾ। 2-3 ਮਿੰਟ ਹੋ ਗਏ ਨੇ ਤੇ ਦੇਖੋ, ਸੂਜੀ ਜਿਹੜੀ ਹੈਗੀ ਏ ਹਲਕੀ ਜਿਹੀ ਫੁੱਲਣੀ ਵੀ ਸ਼ੁਰੂ ਹੋ ਗਈ ਹੋਈ ਏ। ਹੁਣ ਤਕਰੀਬਨ ਇੱਥੇ 2-3 ਮਿੰਟ ਹੋਏ ਨੇ ਤੇ ਇਸ ਦੇ ਵਿੱਚ ਆਪਾਂ ਇੱਕ ਸਪੈਸ਼ਲ ਇਨਗਰੀਡੀਐਂਟ ਪਾਵਾਂਗੇ, ਜਿਹਦੇ ਨਾਲ ਕਿ ਸੂਜੀ ਦੇ ਹਲਵੇ ਦਾ ਸਵਾਦ ਹੋਰ ਦੁੱਗਣਾ ਹੋ ਜਾਏਗਾ। ਇਸ ਦੇ ਵਿੱਚ ਆਪਾਂ ਪਾਵਾਂਗੇ ਹੁਣ 2 ਚਮਚ ਬੇਸਨ ਦੇ। ਤੇ ਮੈਂ ਇੱਥੇ ਹੁਣ 2 ਚਮਚ ਜਿਹੜੇ ਹੈਗੇ ਨੇ ਬੇਸਨ ਦੇ ਪਾ ਰਹੀ ਹਾਂ। 3 ਕੁ ਮਿੰਟ ਆਪਾਂ ਸੂਜੀ ਨੂੰ ਭੁੰਨਿਆ ਤੇ 2 ਕੁ ਚਮਚ ਬੇਸਨ ਦੇ ਪਾ ਲਿੱਤੇ ਨੇ। ਤੇ ਹੁਣ ਲੋ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਲਗਾਤਾਰ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਸੂਜੀ ਦਾ ਕਲਰ ਚੇਂਜ ਨਹੀਂ ਹੋ ਜਾਂਦਾ, ਮਤਲਬ ਕਿ ਇਸ ਨੂੰ ਬਰਾਊਨ ਹੋਣ ਤੱਕ ਭੁੰਨਣਾ। ਤੇ ਜਿਵੇਂ ਜਿਵੇਂ ਆਪਾਂ ਇਸ ਨੂੰ ਭੁੰਨਦੇ ਜਾ ਰਹੇ ਹਾਂ ਤੇ ਦੇਖੋ, ਜਿਹੜੀ ਸੂਜੀ ਹੈਗੀ ਏ ਲਿਕੁਇਡ ਫਾਰਮ ਦੇ ਵਿੱਚ ਆਣੀ ਸ਼ੁਰੂ ਹੋ ਗਈ ਏ, ਮਤਲਬ ਕਿ ਇਹ ਫੁੱਲਣੀ ਸ਼ੁਰੂ ਹੋ ਗਈ ਹੋਈ ਏ। ਤੇ ਬਸ ਥੋੜ੍ਹੀ ਹੀ ਦੇਰ ਲੱਗਣੀ ਏ ਤੇ ਇਹ ਸੂਜੀ ਜਿਹੜੀ ਹੈਗੀ ਏ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨੀ ਜਾਣੀ ਏ। ਦੇਖੋ, ਇਹ ਕਾਫੀ ਜ਼ਿਆਦਾ ਲਿਕੁਇਡ ਫਾਰਮ ਦੇ ਵਿੱਚ ਆ ਚੁੱਕੀ ਹੋਈ ਏ। ਤਕਰੀਬਨ 5 ਤੋਂ 7 ਮਿੰਟ ਹੀ ਲੱਗਣੇ ਨੇ ਲੋ ਟੂ ਮੀਡੀਅਮ ਫਲੇਮ ਤੇ ਇਸ ਨੂੰ ਭੁੰਨਦੇ ਹੋਏ। ਤੇ ਦੇਖੋ, 7 ਕੁ ਮਿੰਟ ਲੱਗੇ ਨੇ ਤੇ ਸੂਜੀ ਨੇ ਘਿਓ ਜਿਹੜਾ ਹੈਗਾ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ ਤੇ ਸੂਜੀ ਦਾ ਕਲਰ ਵੀ ਚੇਂਜ ਹੋ ਚੁੱਕਾ ਹੋਇਆ। ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੀ। ਮੈਂ ਇੱਥੇ ਬਦਾਮ ਤੇ ਕਿਸ਼ਮਿਸ਼ ਪਾ ਰਹੀ ਹਾਂ। ਕਿਸ਼ਮਿਸ਼ ਜਿਹੜੀ ਹੈਗੀ ਹੈ ਬੜੀ ਜਲਦੀ ਫੁੱਲ ਜੇਗੀ, ਕਿਉਂਕਿ ਸੂਜੀ ਬਹੁਤ ਜ਼ਿਆਦਾ ਗਰਮ ਹੈ। ਤੁਸੀਂ ਚਾਹੋ ਤਾਂ ਇਸ ਨੂੰ ਰੋਸਟ ਕਰਕੇ ਵੀ ਪਾ ਸਕਦੇ ਹੋ। ਮੈਂ ਇੱਥੇ ਬਦਾਮ ਤੇ ਸੋਗੀ ਪਾਈ ਹੈ, ਤੁਸੀਂ ਅਖਰੋਟ, ਕਾਜੂ ਜਾਂ ਨਾਰੀਅਲ ਵੀ ਪਾ ਸਕਦੇ ਹੋ। ਇੱਥੇ ਨਾਰੀਅਲ ਨੂੰ ਕੱਟ ਕੇ ਉਸਦੇ ਪੀਸ ਪਾ ਸਕਦੇ ਹੋ। ਤੇ ਦੇਖੋ, ਇੱਥੇ ਡਰਾਈ ਫਰੂਟ ਮੈਂ ਮਿਕਸ ਕਰ ਦਿੱਤਾ ਹੋਇਆ ਤੇ ਹੁਣ ਇਸ ਦੇ ਵਿੱਚ ਚੀਨੀ ਵਾਲਾ ਜਿਹੜਾ ਪਾਣੀ ਹੈਗਾ ਉਹ ਪਾਵਾਂਗੇ। ਪਹਿਲਾਂ ਆਪਾਂ ਅੱਧਾ ਕੁ ਪਾਣੀ ਪਾ ਲਵਾਂਗੇ। ਫਲੇਮ ਲੋ ਟੂ ਮੀਡੀਅਮ ਹੀ ਰੱਖਣੀ ਹੈ ਆਪਾਂ ਇੱਥੇ। ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਬਾਕੀ ਦਾ ਪਾਣੀ ਹੁਣ ਫੇਰ ਇਸ ਦੇ ਵਿੱਚ ਪਾ ਦੇਵਾਂਗੇ। ਦੇਖੋ, ਕੇਸਰ ਪਾਉਣ ਦੇ ਨਾਲ ਕਿੰਨਾ ਵਧੀਆ ਕਲਰ ਆਇਆ ਸੂਜੀ ਦਾ। ਆਪਾਂ ਨੂੰ ਕੋਈ ਵੀ ਆਰਟੀਫਿਸ਼ੀਅਲ ਕਲਰ ਪਾਉਣ ਦੀ ਜ਼ਰੂਰਤ ਨਹੀਂ ਪਈ ਇਸ ਦੇ ਵਿੱਚ ਤੇ ਬਹੁਤ ਹੀ ਵਧੀਆ ਕਲਰ ਆਇਆ ਹੈ ਤੇ ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਸੂਜੀ ਸਾਰਾ ਪਾਣੀ ਐਬਜ਼ੌਰਬ ਨਾ ਕਰ ਲੇ। ਤੇ ਦੇਖੋ, ਸੂਜੀ ਜਿਹੜੀ ਹੈਗੀ ਹੈ ਉਸਨੇ ਹੌਲੀ ਹੌਲੀ ਸਾਰਾ ਪਾਣੀ ਐਬਜ਼ੌਰਬ ਕਰਨਾ ਸ਼ੁਰੂ ਕਰ ਦਿੱਤਾ ਹੋਇਆ ਹੈ ਤੇ ਸੂਜੀ ਜਿਹੜੀ ਹੈਗੀ ਹੈ ਗਾੜ੍ਹੀ ਹੋਣੀ ਵੀ ਸ਼ੁਰੂ ਹੋ ਗਈ ਹੋਈ ਹੈ। ਤੇ ਦੇਖੋ, ਬਹੁਤ ਹੀ ਘੱਟ ਟਾਈਮ ਲੱਗਾ, ਸੂਜੀ ਨੇ ਸਾਰਾ ਹੀ ਪਾਣੀ ਐਬਜ਼ੌਰਬ ਕਰ ਲਿੱਤਾ ਹੈ। ਤੇ ਇਹ ਹਲਵਾ ਦੇਖਣ ਦੇ ਵਿੱਚ ਜਿੰਨਾ ਵਧੀਆ ਲੱਗਦਾ ਹੈ, ਖਾਣ ਦੇ ਵਿੱਚ ਵੀ ਓਨਾ ਹੀ ਜ਼ਿਆਦਾ ਵਧੀਆ ਲੱਗਦਾ ਹੈ ਇਹ। ਤੇ ਦੇਖੋ, ਜਿਵੇਂ ਜਿਵੇਂ ਬਬਲਸ ਆਣੇ ਸ਼ੁਰੂ ਹੋਏ ਨੇ ਤੇ ਪਾਣੀ ਬਹੁਤ ਜ਼ਿਆਦਾ ਸੁੱਕਣਾ ਸ਼ੁਰੂ ਹੋ ਗਿਆ ਹੋਇਆ ਹੈ। ਜਿਵੇਂ ਹੀ ਬਬਲਸ ਇਸ ਦੇ ਵਿੱਚ ਆ ਜਾਣ ਤਾਂ ਸਮਝੋ ਕਿ ਸਿਰਫ 1-1.5 ਮਿੰਟ ਹੀ ਹੋਰ ਲੱਗਣਾ ਹੈ, ਜਿਹੜਾ ਪਾਣੀ ਹੈਗਾ ਉਹ ਸਾਰਾ ਸੁੱਕ ਜਾਣਾ ਹੈ।
ਤੇ ਜਿਵੇਂ ਹੀ ਬਬਲਸ ਆਣਗੇ, ਇਸ ਦੇ ਵਿੱਚ ਹੁਣ ਆਪਾਂ ਜਿਹੜਾ ਬਾਕੀ ਦਾ ਬਚਿਆ ਹੋਇਆ ਘਿਓ ਹੈਗਾ ਉਹ ਵੀ ਪਾ ਦੇਣਾ ਹੈ। ਤੇ ਸਾਰਾ ਹੀ ਘਿਓ ਜਿਹੜਾ ਹੈਗਾ ਇੱਥੇ ਮੈਂ ਪਾ ਦਿੱਤਾ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੇ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਬਬਲਸ ਆਉਣ ਤੋਂ ਬਾਅਦ 2 ਮਿੰਟ ਹੀ ਲੱਗਣੇ ਨੇ, ਸੂਜੀ ਨੇ ਪਾਣੀ ਐਬਜ਼ੌਰਬ ਕਰ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਸੂਜੀ ਨੇ ਸਾਰਾ ਪਾਣੀ ਐਬਜ਼ੌਰਬ ਕਰ ਲਿੱਤਾ ਹੋਇਆ। ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਸੂਜੀ ਦਾ ਹਲਵਾ ਹੈਗਾ ਇੱਥੇ ਬਣ ਕੇ ਤਿਆਰ ਹੋ ਰਿਹਾ ਹੈ। ਤੇ 2 ਮਿੰਟ ਹੋ ਗਏ ਹੋਏ ਨੇ, ਬੜਾ ਹੀ ਜ਼ਬਰਦਸਤ ਜਿਹੜਾ ਹਲਵਾ ਹੈਗਾ ਉਹ ਬਣ ਚੁੱਕਾ ਹੋਇਆ ਹੈ। ਸੂਜੀ ਦਾ ਦਾਣੇਦਾਰ ਹਲਵਾ ਬਹੁਤ ਜ਼ਿਆਦਾ ਵਧੀਆ ਬਣ ਚੁੱਕਾ ਹੈ ਤੇ ਹਲਵੇ ਨੇ ਦੇਖੋ ਘਿਓ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੋਇਆ ਹੈ। ਦੇਖੋ, ਬਿਲਕੁਲ ਵੀ ਇਸ ਦੇ ਵਿੱਚ ਪਾਣੀ ਨਹੀਂ ਹੈਗਾ। ਬੜਾ ਹੀ ਟੇਸਟੀ, ਬਹੁਤ ਹੀ ਜ਼ਬਰਦਸਤ ਹਲਵਾ ਬਣ ਚੁੱਕਾ ਹੈ। ਇਹ ਦੇਖੋ, ਮੈਂ ਤੁਹਾਨੂੰ ਸਾਈਡ ਤੋਂ ਦਿਖਾ ਰਹੀ ਹਾਂ, ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ। ਬਹੁਤ ਜ਼ਬਰਦਸਤ ਹਲਵਾ ਜਿਹੜਾ ਹੈਗਾ ਬਣ ਚੁੱਕਾ ਹੋਇਆ। ਹੁਣ ਇੱਥੇ ਗੈਸ ਦੀ ਫਲੇਮ ਜਿਹੜੀ ਹੈਗੀ ਆਪਾਂ ਇਸ ਨੂੰ ਬੰਦ ਕਰ ਦਵਾਂਗੇ, ਕਿਉਂਕਿ ਹਲਵੇ ਨੇ ਸਾਈਡ ਤੋਂ ਦੇਖੋ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ। ਗੈਸ ਦੀ ਫਲੇਮ ਬੰਦ ਕਰਕੇ ਹੁਣ ਇਸ ਨੂੰ ਆਪਾਂ ਢੱਕ ਦਵਾਂਗੇ ਤਾਂ ਜੋ ਇਹ ਸੈੱਟ ਹੋ ਜੇ। ਤਕਰੀਬਨ ਇਸ ਨੂੰ 2 ਮਿੰਟ ਤੱਕ ਹੀ ਢੱਕਣਾ ਹੈ, ਬਹੁਤ ਜ਼ਿਆਦਾ ਨਹੀਂ ਢੱਕ ਕੇ ਰੱਖਣਾ। ਤੇ 2 ਮਿੰਟ ਹੋ ਗਏ ਹੋਏ ਨੇ, ਫਸਟ ਕਲਾਸ ਜਿਹੜਾ ਹਲਵਾ ਹੈਗਾ ਉਹ ਬਣ ਚੁੱਕਾ ਹੋਇਆ। ਇੱਕ ਵਾਰੀ ਇਸ ਨੂੰ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਸੂਜੀ ਦਾ ਦਾਣੇਦਾਰ ਹਲਵਾ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੋਇਆ ਹੈ ਤੇ ਹੁਣ ਇਹ ਹਲਵਾ ਜਿਹੜਾ ਹੈਗਾ ਸਰਵ ਹੋਣ ਦੇ ਲਈ ਰੈਡੀ ਹੈ। ਤੇ ਹੁਣ ਮੈਂ ਇਹਨੂੰ ਪਲੇਟ ਦੇ ਵਿੱਚ ਸਰਵ ਕਰ ਰਹੀ ਹਾਂ। ਦੇਖੋ ਕਿੰਨਾ ਖਿਲਿਆ ਖਿਲਿਆ ਹਲਵਾ ਜਿਹੜਾ ਹੈਗਾ ਬਣ ਚੁੱਕਾ ਹੋਇਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ।